ਇੱਕ ਜੰਗਲ ਵਿੱਚ ਖਰਗੋਸ਼ਾਂ ਦੀ ਇੱਕ ਬਸਤੀ ਸੀ, ਜਿਸ ਵਿੱਚ ਬਹੁਤ ਸਾਰੇ ਖਰਗੋਸ਼ ਰਹਿੰਦੇ ਸਨ। ਉਹਨਾਂ ਖਰਗੋਸ਼ਾਂ ਵਿੱਚੋਂ ਇੱਕ ਮਿੰਟੂ ਨਾਮ ਦਾ ਖਰਗੋਸ਼ ਸੀ, ਜੋ ਆਪਣੇ ਮਾਤਾ-ਪਿਤਾ ਨਾਲ ਬਸਤੀ ਵਿੱਚ ਰਹਿੰਦਾ ਸੀ। ਮਿੰਟੂ ਸਰੀਰਕ ਤੌਰ ਤੇ ਆਪਣੇ ਬਾਕੀ ਸਭ ਦੋਸਤਾਂ ਨਾਲੋਂ ਕਮਜ਼ੋਰ ਸੀ, ਕਿਉਂਕਿ ਉਸ ਦੀ ਇੱਕ ਲੱਤ ਬਹੁਤ ਛੋਟੀ ਸੀ। ਇਸ ਕਰਕੇ ਸਾਰੇ ਉਸ ਦਾ ਮਜ਼ਾਕ ਉਡਾਉਂਦੇ ਸਨ। ਕੋਈ ਵੀ ਉਸ ਨੂੰ ਆਪਣੇ ਨਾਲ ਰਲਾ ਕੇ ਖੁਸ਼ ਨਹੀਂ ਸੀ। ਉਹ ਸਭ ਲਈ ਮਜ਼ਾਕ ਦਾ ਇੱਕ ਪਾਤਰ ਬਣ ਕੇ ਰਹਿ ਗਿਆ ਸੀ, ਇਸ ਕਰਕੇ ਨਿਰਾਸ਼ ਰਹਿੰਦਾ। ਮਿੰਟੂ ਦੇ ਸਕੂਲ ਵਿੱਚ ਖੇਡਾਂ ਹੋ ਰਹੀਆਂ ਸਨ, ਜਿਸ ਵਿੱਚ ਮੁੱਖ ਖੇਡ ਦੌੜ ਲਗਾਉਣਾ ਸੀ। ਮਿੰਟੂ ਵੀ ਉਸ ਵਿੱਚ ਭਾਗ ਲੈਣਾ ਚਾਹੁੰਦਾ ਸੀ। ਉਸ ਦਾ ਬਹੁਤ ਦਿਲ ਕਰਦਾ ਸੀ ਕਿ ਉਹ ਦੌੜ ਵਿੱਚ ਭਾਗ ਲਵੇ, ਪਰ ਉਸ ਦੀ ਸਰੀਰਕ ਕਮਜ਼ੋਰੀ ਕਰਕੇ ਸਾਰੇ ਉਸ ਦੀ ਗੱਲ ਸੁਣ ਕੇ ਹੱਸ ਪੈਂਦੇ ਤੇ ਉਸ ਨੂੰ ਦੌੜ ਵਿੱਚ ਭਾਗ ਨਾ ਲੈਣ ਦੀ ਸਲਾਹ ਦਿੰਦੇ। ਵਾਰ-ਵਾਰ ਆਪਣਾ ਮਜ਼ਾਕ ਬਣਦਾ ਵੇਖ ਕੇ ਮਿੰਟੂ ਨੂੰ ਵੀ ਲੱਗਣ ਲੱਗਾ ਕਿ ਉਹ ਸੱਚਮੁੱਚ ਦੌੜ ਵਿੱਚ ਭਾਗ ਲੈਣ ਯੋਗ ਨਹੀਂ, ਨਹੀਂ ਤਾਂ ਉਸ ਦੀ ਹਾਰ ਹੀ ਹੋਵੇਗੀ ਤੇ ਬਾਅਦ ਵਿੱਚ ਸਾਰੇ ਉਸ ਦਾ ਮਜ਼ਾਕ ਉਡਾਉਣਗੇ। ਇਸ ਤਰ੍ਹਾਂ ਮਿੰਟੂ ਵਿੱਚ ਹੀਨ ਭਾਵਨਾ ਪੈਦਾ ਹੋਣ ਲੱਗੀ। ਇਸ ਲਈ ਉਸਨੇ ਦੌੜ ਵਿੱਚ ਭਾਗ ਨਾ ਲੈਣ ਦਾ ਫੈਸਲਾ ਕਰ ਲਿਆ। ਹੁਣ ਉਹ ਬਹੁਤ ਉਦਾਸ ਰਹਿਣ ਲੱਗਾ। ਉਸ ਨੂੰ ਉਦਾਸ ਵੇਖ ਕੇ ਉਸਦੇ ਪਿਤਾ ਜੀ ਨੇ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਮਿੰਟੂ ਰੋਣ ਲੱਗਾ। ਉਸਨੇ ਆਪਣੇ ਪਿਤਾ ਨੂੰ ਸਭ ਸੱਚ ਦੱਸ ਦਿੱਤਾ। ਪਿਤਾ ਜੀ ਨੇ ਪਿਆਰ ਨਾਲ ਸਮਝਾਇਆ ਕਿ ਸਭ ਤੋਂ ਜ਼ਰੂਰੀ ਮਾਨਸਿਕ ਤੌਰ ਤੇ ਮਜ਼ਬੂਤ ਹੁੰਦਾ ਹੈ ਕਿ ਨਾ ਕਿ ਸਰੀਰਕ ਤੌਰ ਤੇ। ਤੇਰੇ ਦੋਸਤ ਤੇਰੇ ਸਰੀਰ ਨੂੰ ਵੇਖ ਰਹੇ ਨੇ, ਤੇਰੇ ਜਜ਼ਬੇ ਨੂੰ ਨਹੀਂ। ਸਭ ਤੋਂ ਵੱਡੀ ਤਾਕਤ ਹੌਸਲਾ ਹੁੰਦਾ। ਆਪਣੇ ਅੰਦਰ ਹੀਨ ਭਾਵਨਾ ਨੂੰ ਖਤਮ ਕਰ ਤੇ ਮਿਹਨਤ ਕਰ। ਸਰੀਰਕ ਤੌਰ ਤੇ ਕਮਜ਼ੋਰ ਹੋਣ ਦਾ ਮਤਲਬ ਇਹ ਨਹੀਂ ਕਿ ਤੂੰ ਹਾਰ ਮੰਨ ਕੇ ਬੈਠ ਜਾਵੇਂ। ਇਹੀ ਤਾਂ ਸਮਾਂ ਜਦੋਂ ਤੂੰ ਸਭ ਤੋਂ ਅੱਗੇ ਆਪਣੇ ਆਪ ਨੂੰ ਸਾਬਿਤ ਕਰ ਸਕਦਾ ਹੈ। ਆਪਣੇ ਦਿਮਾਗ ਵਿੱਚੋਂ ਆਪਣੇ ਕਮਜ਼ੋਰ ਹੋਣ ਦੀ ਗੱਲ ਕੱਢ ਤੇ ਇਹ ਨਾ ਕਦੇ ਸੋਚ ਕਿ ਤੂੰ ਕਾਮਯਾਬ ਨਹੀਂ ਹੋ ਸਕਦਾ। ਕੋਸ਼ਿਸ਼ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਲੈਣਾ ਬਿਲਕੁਲ ਗਲਤ ਹੈ। ਮਿੰਟੂ ਨੇ ਗੱਲ ਪੱਲੇ ਬੰਨ੍ਹ ਲਈ ਤੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਉਹ ਜਿੱਤਣ ਲਈ ਲਗਾਤਾਰ ਮਿਹਨਤ ਕਰਨ ਲੱਗਾ। ਫਿਰ ਉਹ ਦਿਨ ਵੀ ਆ ਗਿਆ ਜਿਸ ਦਾ ਸਭ ਨੂੰ ਇੰਤਜ਼ਾਰ ਸੀ, ਜਾਣੀ ਕਿ ਦੌੜ ਵਾਲਾ ਦਿਨ। ਮਿੰਟੂ ਦੌੜ ਵਿੱਚ ਭਾਗ ਲੈਣ ਲਈ ਆਪਣਾ ਨਾਮ ਲਿਖਵਾ ਦਿੱਤਾ। ਮਿੰਟੂ ਨੂੰ ਦੌੜ ਵਿੱਚ ਭਾਗ ਲੈਂਦਾ ਵੇਖ ਕੇ ਸਾਰੇ ਹੈਰਾਨ ਰਹਿ ਗਏ ਤੇ ਉਸ ਦਾ ਮਜ਼ਾਕ ਉਡਾਉਣ ਲੱਗ ਪਏ। ਪਰ ਮਿੰਟੂ ਦੇ ਚਿਹਰੇ ਤੇ ਆਤਮ ਵਿਸ਼ਵਾਸ ਸੀ। ਦੌੜ ਸਕੂਲ ਗਰਾਊਂਡ ਵਿੱਚ ਹੋ ਰਹੀ ਸੀ। ਆਖਿਰ ਦੌੜ ਸ਼ੁਰੂ ਹੋਈ। ਸ਼ੁਰੂ ਵਿੱਚ ਸਭ ਤੋਂ ਮਿੰਟੂ ਅੱਗੇ ਨਿਕਲ ਗਏ, ਪਰ ਮਿੰਟੂ ਨੇ ਹਿੰਮਤ ਨਹੀਂ ਹਾਰੀ ਤੇ ਦੌੜਦਾ ਰਿਹਾ। ਹੌਲੀ-ਹੌਲੀ ਸਭ ਥੱਕਣ ਲੱਗੇ, ਪਰ ਮਿੰਟੂ ਦਾ ਹੌਸਲਾ ਬਰਕਰਾਰ ਸੀ। ਉਹ ਆਪਣੀ ਉਸੇ ਗਤੀ ਨਾਲ ਦੌੜਦਾ ਰਿਹਾ ਤੇ ਅਖੀਰ ਮੰਜ਼ਿਲ ਤੇ ਸਭ ਤੋਂ ਪਹਿਲਾਂ ਪਹੁੰਚ ਗਿਆ। ਉਸ ਦੀ ਜਿੱਤ ਹੋਈ। ਮਿੰਟੂ ਬਹੁਤ ਖੁਸ਼ ਤੇ ਬਾਕੀ ਸਭ ਹੈਰਾਨ ਸਨ। ਮਿੰਟੂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸਨੇ ਸਭ ਦਾ ਦਿਲ ਜਿੱਤ ਲਿਆ ਸੀ। ਸਰੀਰਕ ਤੌਰ ਤੇ ਕਮਜ਼ੋਰ ਹੋਣ ਦਾ ਮਤਲਬ ਇਹ ਨਹੀਂ ਕਿ ਕਾਮਯਾਬੀ ਨਹੀਂ ਮਿਲ ਸਕਦੀ। ਸਭ ਤੋਂ ਜ਼ਿਆਦਾ ਜ਼ਰੂਰੀ ਮਾਨਸਿਕ ਤੌਰ ਤੇ ਮਜ਼ਬੂਤ ਹੁੰਦਾ। ਇਸ ਲਈ ਜੇਕਰ ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ ਤੇ ਮਿਹਨਤੀ ਹੋ ਤਾਂ ਕਾਮਯਾਬੀ ਜ਼ਰੂਰ ਮਿਲੇਗੀ। ਸਿੱਟਾ: ਕੋਸ਼ਿਸ਼ ਕਰਨ ਤੋਂ ਪਹਿਲਾਂ ਕਦੇ ਹਾਰ ਨਾ ਮੰਨੋ।